ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਪੰਜਾਬੀ ਫੂਡ ਹੈਂਡਸ ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਜੀ ਭਿੰਡੀ ਦੀ ਸਬਜ਼ੀ, ਜਿਹੜੀ ਕਿ ਬਿਲਕੁਲ ਆਪਾਂ ਵੱਖਰੇ ਢੰਗ ਨਾਲ ਬਣਾਵਾਂਗੇ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਣਾ। ਜੇਕਰ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਜਿਹੜੀ ਤੁਹਾਡੇ ਤੱਕ ਪਹੁੰਚ ਸਕੇ। ਚਲੋ ਜੀ, ਆਪਾਂ ਇਹਦੀ ਰੈਸਪੀ ਅੱਗੇ ਵੀਡੀਓ ਦੇ ਵਿੱਚ ਸ਼ੇਅਰ ਕਰਦੇ ਹਾਂ, ਐਂਡ ਤੱਕ ਵੀਡੀਓ ਨਾਲ ਜੁੜੇ ਰਹਿਣਾ। ਇਹਦੇ ਲਈ ਆਪਾਂ ਜਿਹੜੀਆਂ ਭਿੰਡੀਆਂ ਨੂੰ ਚੰਗੀ ਤਰ੍ਹਾਂ ਧੋ ਕੇ ਸੁਕਾ ਲਿਆ ਸੀਗਾ। ਹੁਣ ਆਪਾਂ ਇਹਨਾਂ ਨੂੰ ਜਿਹੜਾ ਕੱਟ ਕਰ ਲਾਂਗੇ। ਆਪਾਂ ਭਿੰਡੀਆਂ ਨੂੰ ਜਿਹੜਾ ਬਿਲਕੁਲ ਲੰਬੇ ਤਰੀਕੇ ਨਾਲ ਕੱਟ ਕਰਨਾ, ਆਪਾਂ ਗੋਲ-ਗੋਲ ਨਹੀਂ ਕੱਟਣੀਆਂ। ਜੇਕਰ ਕੋਈ ਭਿੰਡੀ ਜ਼ਿਆਦਾ ਮੋਟੀ ਆ ਤਾਂ ਉਹਨੂੰ ਆਪਾਂ ਚਾਰ ਕੱਟ ਲਗਾ ਲਾਂਗੇ, ਇੱਥੇ ਆਪਾਂ ਤਿੰਨ ਕੱਟ ਲਗਾਵਾਂਗੇ। ਜੇਕਰ ਤੁਹਾਡੇ ਕੋਲ ਭਿੰਡੀ ਥੋੜ੍ਹੀ ਸਾਈਜ਼ ਵੱਡੀ ਹੈ, ਤੁਸੀਂ ਉਹਨੂੰ ਚਾਰ ਕੱਟ ਲਗਾ ਸਕਦੇ ਹੋ। ਇਸ ਤਰੀਕੇ ਨਾਲ ਆਪਾਂ ਸਾਰੀਆਂ ਭਿੰਡੀਆਂ ਜਿਹੜੀਆਂ ਕੱਟ ਕਰ ਲਾਂਗੇ। ਹੁਣ ਆਪਾਂ ਜਿਹੜੇ ਪਿਆਜ਼ ਆ, ਇਹਨਾਂ ਨੂੰ ਧੋ ਕੇ ਛਿੱਲ ਕੇ ਰੱਖ ਲਿਆ ਸੀਗਾ, ਚੰਗੀ ਤਰ੍ਹਾਂ ਸੁਕਾ ਲਿਆ ਸੀ। ਹੁਣ ਆਪਾਂ ਇਹਨਾਂ ਨੂੰ ਵੀ ਲੰਬੇ ਲੰਬੇ ਸ਼ੇਪ ਦੇ ਵਿੱਚ ਜਿਹੜਾ ਕੱਟ ਕਰ ਲਾਂਗੇ। ਭਿੰਡੀ ਦੀ ਸਬਜ਼ੀ ਇਸ ਤਰੀਕੇ ਨਾਲ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਇਸ ਤਰੀਕੇ ਨਾਲ ਆਪਾਂ ਸਾਰੇ ਪਿਆਜ਼ ਆ ਜਿਹੜੇ ਕੱਟ ਕਰ ਲਏ ਆ ਲੰਬੇ ਲੰਬੇ। ਭਿੰਡੀਆਂ ਤੇ ਪਿਆਜ਼ ਨੂੰ ਆਪਾਂ ਚੰਗੀ ਤਰ੍ਹਾਂ ਕੱਟ ਲਿਆ ਹੈਗਾ ਤੇ ਬਿਲਕੁਲ ਜਿਹੜੇ ਸੁੱਕੇ ਹੋਣੇ ਚਾਹੀਦੇ, ਭਿੰਡੀ ਬਿਲਕੁਲ ਗਿੱਲੀ ਨਹੀਂ ਹੋਣੀ ਚਾਹੀਦੀ। ਹੁਣ ਆਪਾਂ ਇੱਕ ਚਮਚਾ ਇੱਥੇ ਜਿਹੜਾ ਨਮਕ ਦਾ ਪਾਇਆ, ਇੱਕ ਹਲਦੀ ਪਾਊਡਰ, ਇੱਕ ਚਮਚਾ ਗਰਮ ਮਸਾਲਾ ਤੇ ਅੱਧਾ ਚਮਚ ਜਿਹੜਾ ਪਾਇਆ ਸੀ ਲਾਲ ਮਿਰਚ ਤੇ ਅੱਧਾ ਚਮਚ ਪਾਇਆ ਸੀ ਕਸ਼ਮੀਰੀ ਲਾਲ ਮਿਰਚ, ਅੱਧਾ ਚਮਚ ਇੱਥੇ ਆਪਾਂ ਜਿਹੜਾ ਆਮਚੂਰ ਪਾਊਡਰ ਦਾ ਪਾਇਆ। ਇਹਦੇ ਨਾਲ ਜਿਹੜਾ ਭਿੰਡੀ ਦਾ ਟੇਸਟ ਹੈ ਬਹੁਤ ਚਟਪਟਾ ਆਉਂਦਾ। ਹੁਣ ਇਹਨਾਂ ਮਸਾਲਿਆਂ ਨੂੰ ਜਿਹੜਾ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਆਪਾਂ ਭਿੰਡੀ ਦੇ ਉੱਪਰ ਜਿਹੜਾ ਲਗਾ ਲੈਣਾ। ਇਸ ਤਰੀਕੇ ਨਾਲ ਆਪਾਂ ਭਿੰਡੀ ਦੇ ਉੱਪਰ ਮਸਾਲੇ ਨੂੰ ਉੱਪਰ ਪਾ ਕੇ ਜਿਹੜਾ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਚਮਚੇ ਨਾਲ। ਤੁਸੀਂ ਇੱਥੇ ਹੱਥ ਨਾਲ ਵੀ ਮਿਕਸ ਕਰ ਸਕਦੇ ਹੋ, ਬਟ ਇੱਥੇ ਆਪਾਂ ਲਾਲ ਮਿਰਚ ਦਾ ਯੂਜ਼ ਕੀਤਾ, ਇਸ ਲਈ ਆਪਾਂ ਚਮਚੇ ਨਾਲ ਹੀ ਜਿਹੜਾ ਇਹਨੂੰ ਮਿਕਸ ਕਰ ਲਾਂਗੇ। ਇਸ ਤਰੀਕੇ ਨਾਲ ਥੋੜ੍ਹਾ ਥੋੜ੍ਹਾ ਮਸਾਲਾ ਉੱਪਰ ਪਾਉਂਦੇ ਹੋਏ ਆਪਾਂ ਇਹਨੂੰ ਚੰਗੀ ਤਰ੍ਹਾਂ ਭਿੰਡੀਆਂ ਦੇ ਉੱਪਰ ਕੋਟ ਕਰ ਲੈਣਾ। ਭਿੰਡੀ ਦੀ ਸਬਜ਼ੀ ਜਿਹੜੀ ਇਸ ਤਰੀਕੇ ਨਾਲ ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਣੀ ਹੈ, ਬਹੁਤ ਹੀ ਜ਼ਿਆਦਾ ਵਧੀਆ ਬਣਦੀ ਹੈ ਤੇ ਬਿਲਕੁਲ ਹੀ ਸਿੰਪਲ ਰੈਸਪੀ ਹੈ ਇਹ। ਹੁਣ ਆਪਾਂ ਜਿਹੜਾ ਇੱਕ ਕੜਛੀ ਸਰ੍ਹੋਂ ਦਾ ਤੇਲ ਆਪਾਂ ਕੜਾਹੀ ਦੇ ਵਿੱਚ ਪਾ ਲੈਣਾ। ਸਰ੍ਹੋਂ ਦੇ ਤੇਲ ਵਿੱਚ ਭਿੰਡੀ ਜਿਹੜੀ ਟੇਸਟੀ ਬਣਦੀ ਹੈ। ਤੇਲ ਨੂੰ ਜਦੋਂ ਗਰਮ ਹੋ ਗਿਆ, ਇਹਦੇ ਵਿੱਚ ਆਪਾਂ ਇੱਕ ਚਮਚਾ ਜਿਹੜਾ ਜੀਰਾ ਪਾਇਆ। ਜੀਰੇ ਨੂੰ ਇੱਕ ਮਿੰਟ ਤੱਕ ਆਪਾਂ ਜਿਹੜਾ ਫਰਾਈ ਕਰ ਲਿਆ ਚੰਗੀ ਤਰ੍ਹਾਂ। ਹੁਣ ਆਪਾਂ ਇਹਦੇ ਵਿੱਚ ਤਿੰਨ ਬਰੀਕ ਕੱਟੀਆਂ ਹੋਈਆਂ ਜਿਹੜੀਆਂ ਹਰੀਆਂ ਮਿਰਚਾਂ ਨੂੰ ਲੰਬੇ ਕੱਟ ਕਰ ਲਿਆ ਸੀ ਆਪਾਂ, ਐਡ ਕਰ ਲਾਂਗੇ। ਹਰੀ ਮਿਰਚ ਨੂੰ ਥੋੜ੍ਹਾ ਜਿਹਾ ਫਰਾਈ ਕਰਨ ਤੋਂ ਬਾਅਦ ਆਪਾਂ ਜਿਹੜਾ ਪਿਆਜ਼ ਸੀ ਕੱਟ ਕੇ ਰੱਖੇ, ਇਹਨਾਂ ਨੂੰ ਚੰਗੀ ਤਰ੍ਹਾਂ ਜਿਹੜਾ ਆਪਾਂ ਫਰਾਈ ਕਰ ਲਾਂਗੇ। ਪਿਆਜ਼ ਨੂੰ ਆਪਾਂ ਬਹੁਤ ਜ਼ਿਆਦਾ ਨਹੀਂ ਪਕਾਉਣਾ, ਹਲਕੇ ਜਿਹੇ ਬਰਾਊਨ ਹੋਣ ਤੱਕ ਆਪਾਂ ਇਹਨੂੰ ਜਿਹੜਾ ਘੱਟ ਫਲੇਮ 'ਤੇ ਜਿਹੜਾ ਫਰਾਈ ਕਰਨਾ। ਭਿੰਡੀ ਦੇ ਵਿੱਚ ਜਿਹੜਾ ਪਿਆਜ਼ ਹੈਗਾ ਇਸੇ ਤਰ੍ਹਾਂ ਹੀ ਵਧੀਆ ਲੱਗਦਾ, ਇਸ ਲਈ ਆਪਾਂ ਇਹਨੂੰ ਘੱਟ ਫਲੇਮ 'ਤੇ ਜਿਹੜਾ ਹੌਲੀ ਹੌਲੀ ਜਿਹੜਾ ਪਕਾ ਲਾਂਗੇ। ਪਿਆਜ਼ ਜਿਹੜੇ ਪਹਿਲਾਂ ਨਾਲੋਂ ਕਾਫੀ ਜ਼ਿਆਦਾ ਜਿਹੜੇ ਗੋਲਡਨ ਹੋ ਚੁੱਕੇ ਆ, ਤੁਸੀਂ ਦੇਖ ਸਕਦੇ ਹੋ। ਇਸ ਤਰੀਕੇ ਨਾਲ ਆਪਾਂ ਜਿਹੜਾ ਪਿਆਜ਼ ਨੂੰ ਚੰਗੀ ਤਰ੍ਹਾਂ ਪਕਾ ਲਿਆ। ਹੁਣ ਪਿਆਜ਼ ਜਿਹੜੇ ਭਿੰਡੀ ਵਾਸਤੇ ਬਿਲਕੁਲ perfect ਆ। ਹੁਣ ਆਪਾਂ ਜਿਹੜੀ ਭਿੰਡੀ ਆ ਇਹਦੇ ਵਿੱਚ ਐਡ ਕਰ ਲਾਂਗੇ।
ਭਿੰਡੀ ਹੈ ਜਿਹੜੀ ਤੁਹਾਡੀ ਮਸਾਲੇ ਨਾਲ ਪੂਰੀ ਤਰ੍ਹਾਂ ਕੋਟ ਹੋਣੀ ਚਾਹੀਦੀ ਆ। ਇਸ ਤਰੀਕੇ ਨਾਲ ਆਪਾਂ ਭਿੰਡੀ ਨੂੰ ਐਡ ਕਰ ਲਾਂਗੇ ਵਿੱਚ। ਚੰਗੀ ਤਰ੍ਹਾਂ ਆਪਾਂ ਜਿਹੜਾ ਮਿਕਸ ਕਰ ਦੇਣਾ ਇਹਨਾਂ ਨੂੰ। ਇਸ ਤਰੀਕੇ ਨਾਲ ਆਪਾਂ ਇਹਨੂੰ ਮਿਕਸ ਕਰਦੇ ਰਵਾਂਗੇ। ਭਿੰਡੀ ਦੀ ਇਹ ਸਬਜ਼ੀ ਜਿਹੜੀ ਬਹੁਤ ਹੀ ਜ਼ਿਆਦਾ ਜਲਦੀ ਬਣ ਕੇ ਤਿਆਰ ਹੁੰਦੀ ਹੈ। ਇਸੇ ਤਰੀਕੇ ਨਾਲ ਆਪਾਂ ਇਹਨੂੰ ਘੱਟ ਫਲੇਮ ਤੇ ਜਿਹੜਾ ਅੱਠ ਤੱਕ ਅੱਠ ਤੋਂ ਦਸ ਮਿੰਟ ਤੱਕ ਜਿਹੜਾ ਪਕਾਉਂਦੇ ਰਵਾਂਗੇ, ਜਦੋਂ ਤੱਕ ਆਪਣੀ ਭਿੰਡੀ ਜਿਹੜੀ ਚੰਗੀ ਤਰ੍ਹਾਂ ਪੱਕ ਨਹੀਂ ਜਾਂਦੀ। ਵਿੱਚ ਵਿੱਚ ਤੁਸੀਂ ਇਸੇ ਤਰੀਕੇ ਨਾਲ ਜਿਹੜਾ ਇਹਨੂੰ ਹਿਲਾਉਂਦੇ ਰਹਿਣਾ ਤਾਂ ਕਿ ਭਿੰਡੀ ਹੈ ਜਿਹੜੀ ਥੱਲੇ ਨਾ ਲੱਗੇ। ਇਹਨੂੰ ਆਪਾਂ ਉੱਪਰੋਂ ਢੱਕਾਂਗੇ ਨਹੀਂ, ਜੇਕਰ ਆਪਾਂ ਉੱਪਰੋਂ ਨੂੰ ਢੱਕ ਦਿੰਦੇ ਹਾਂ ਤਾਂ ਜਿਹੜੇ ਭਾਫ ਨਾਲ ਜਿਹੜਾ ਇਹਦੇ ਵਿੱਚ ਪਾਣੀ ਬਣ ਜੂ, ਇਸ ਲਈ ਇਹਨੂੰ ਇਸੇ ਤਰ੍ਹਾਂ ਹੀ ਆਪਾਂ ਪਕਾਵਾਂਗੇ। ਭਿੰਡੀ ਜਿਹੜੀ ਆ ਜਿਹੜੀ ਆਪਣੀ ਕਾਫੀ ਜ਼ਿਆਦਾ ਪੱਕ ਚੁੱਕੀ ਆ। ਭਿੰਡੀ ਜਿਹੜੀ ਬਹੁਤ ਹੀ ਜ਼ਿਆਦਾ ਜਲਦੀ ਬਣ ਜਾਂਦੀ ਹੈ, ਇਹਨੂੰ ਜ਼ਿਆਦਾ ਨਹੀਂ ਪਕਾਵਾਂਗੇ ਆਪਾਂ। ਹੁਣ ਆਪਣੀ ਭਿੰਡੀ ਦੀ ਸਬਜ਼ੀ ਬਣ ਕੇ ਤਿਆਰ ਹੈ, ਬਹੁਤ ਹੀ ਜ਼ਿਆਦਾ ਵਧੀਆ ਬਣੀ ਹੈ। ਇਹਨੂੰ ਆਪਾਂ ਸਰਵ ਕਰਾਂਗੇ। ਤੁਹਾਨੂੰ ਮੇਰੀ ਇਹ ਰੈਸਪੀ ਕਿਸ ਤਰ੍ਹਾਂ ਦੀ ਲੱਗੀ, ਮੈਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ ਤੇ ਮੇਰੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਵੀਡੀਓ ਹੋਰ ਤੱਕ ਵੀ ਪਹੁੰਚ ਸਕੇ। ਐਂਡ ਜੇਕਰ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਵੀ ਕਰ ਲੈਣਾ। ਵੀਡੀਓ ਨੂੰ ਐਂਡ ਤੱਕ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you.